ਜੀ ਅਸੀਂ ਕੰਡੇ ਤੇ ਰੋਸ ਕੀਤਾ ਸੀ ਵੀ ਇਹ ਗੰਦ ਭੇਜਦੇ ਨੇ, ਵੀ ਸਪੈਸ਼ਲ ਭਰੀ ਨਾ ਜਾਵੇ। ਇਹਨਾਂ ਨੇ ਕੋਈ ਸੁਣਵਾਈ ਸਾਡੀ ਕਰੀ ਨਹੀਂ ਜੀ। ਮਹਿਕਮੇ ਨੇ ਮਤਲਬ ਧੱਕੇ ਸਾਈ ਸਾਨੂੰ ਕਹਿੰਦੇ ਵੀ ਲੇਬਰ ਕਰਨ ਦੀ ਮਾਰੀ ਕਹਿੰਦੇ, ਅਸੀਂ ਇਹਨਾਂ ਨੂੰ ਕਹਿੰਦੇ ਸਪੈਸ਼ਲਾਂ ਸਿੱਧੀਆਂ ਨਾ ਜਾਣ। ਅੱਜ ਅਸੀਂ ਇਹ ਜਮੀ ਆਪਦੇ ਅੱਖੀ ਫੜ ਕੇ ਜਦੋਂ ਮਾਲ ਫੜ ਕੇ, ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿੰਦਾ ਵੀ ਨਹੀਂ ਤਾਂ ਇਹ ਟਾਇਰ ਦੇ ਵਿੱਚ ਰਾੜ ਪਸਾਉਂਦੇ ਨੇ, ਰਾੜ ਪਸਾ ਕੇ ਬਹੁਤ ਵਜ਼ਨ ਵੱਧਦਾ, ਜਿਹੜਾ ਮਤਲਬ ਪੰਜਾਹ ਗੱਟਿਆਂ ਦੇ ਵਿੱਚ ਮਤਲਬ ਘੱਟੋ ਘੱਟ ਮੈਨੂੰ ਤਾਂ ਲੱਗਦਾ ਵੀ ਪੰਜਾਹ ਗੱਟਿਆਂ ਦਾ ਪੱਚੀ ਕੁਇੰਟਲ ਵਜ਼ਨ ਬਣਦਾ ਜੀ। ਉੱਥੇ ਸਾਰੀ ਬਾਰਾਂ ਰਹਿੰਦਾ ਜੀ, ਇੱਕ ਟਰੱਕ ਦੇ ਵਿੱਚ ਇੰਨਾ ਇੰਨਾ ਵਜ਼ਨ ਘੱਟ ਆਉਂਦਾ। ਇਹ ਬਹੁਤ ਹੀ ਜ਼ਿਆਦਾ ਗੰਦ ਰਲ ਮਿਲ ਕੇ ਐਫਸੀ ਦਾ ਵੀ ਸਟਾਫ ਵਿੱਚ ਹੁੰਦਾ ਜੀ, ਮਗਰੋਂ ਆੜ੍ਹਤੀਆ ਵੀ ਜਿਹੜੇ ਪੰਜਾਬ ਸਾਡੇ ਸਾਰੇ ਰਲ ਮਿਲ ਕੇ ਕੰਮ ਕਰਾਉਂਦੇ ਨੇ। ਬਹੁਤ ਹੀ ਜ਼ਿਆਦਾ ਗੰਦ ਪੈਂਦਾ ਉਰੇ ਸਾਡੇ ਵਾਸਤੇ। ਉਰੇ ਲੇਬਰ ਵਾਸਤੇ ਨਾ ਕੋਈ ਬਾਥਰੂਮ ਹੈ, ਨਾ ਕੋਈ ਸਟੈਂਡ ਹੈ ਜੀ, ਨਾ ਮੋਟਰਸਾਈਕਲ ਖੜਾਉਣ ਨੂੰ ਥਾਂ ਉਰੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਉਰੇ ਟਰੱਕ ਕੋਲੇ ਨਹੀਂ ਖੜਦਾ ਕੋਈ, ਗਿਣਤੀ ਵੀ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ। ਜਦੋਂ ਡੈਮਰੇਜ ਪੈਂਦਾ ਸਾਰੇ ਇਹ ਸਾਡੇ ਤੇ ਪਾ ਦਿੰਦੇ ਨੇ। ਆਹ ਡੈਮਰੇਜ ਇਹਨਾਂ ਦੀ ਕਰਤੂਤ ਦੇ ਕਾਰਨ ਪੈਂਦਾ ਤੇ ਸਜ਼ਾ ਅਸੀਂ ਫੜੇ ਨੇ। ਇਹ ਚਾਲੀ ਚਾਲੀ ਹਜ਼ਾਰ, ਲੱਖ ਲੱਖ, ਡੇਢ ਡੇਢ ਲੱਖ ਸਾਡਾ ਠੇਕੇਦਾਰ ਕੱਟ ਲੈਂਦਾ ਇਹਨਾਂ ਦੀ ਕਰਤੂਤ ਦੇ ਕਾਰਨ। ਗੱਡੀਆਂ ਦੀ ਇਹ ਜ਼ਿੰਮੇਵਾਰੀ ਇਹ ਨਹੀਂ ਸਮਝਦੇ, ਜ਼ਿੰਮੇਵਾਰੀ ਦੇ ਇਹਨਾਂ ਦੇ ਕਾਰਨ ਡਰਾਈਵਰ ਸਾਡੇ ਲੇਬਰ ਤੇ ਪੈਂਦਾ। ਸਾਡਾ ਲੇਬਰ ਉੱਥੇ ਵਿਹਲਿਆਂ ਬੈਠੇ ਨੇ ਸਾਰਾ।
ਸਰ, ਕੀ ਮਾਮਲਾ ਹੋਇਆਗਾ ਇਸ?
ਉਰੇ ਚਾਰ ਟਰੱਕ ਆਏ ਸੀਗੇ ਫੂਸ ਦੇ ਵਿੱਚ, ਫੂਸ ਭਰਿਆ ਸੀਗਾ ਵਿੱਚ ਵਿੱਚ। ਸਾਨੂੰ ਪਤਾ ਲੱਗਿਆ ਵੀ ਉਰੇ ਫੂਸ ਭਰਿਆ ਸੀਗਾ, ਤਾਂ ਅਸੀਂ ਚਾਰ ਦੇ ਚਾਰ ਟਰੱਕ ਸਾਰੇ ਵਾਪਸ ਭੇਜੇ ਵੀ ਅਸੀਂ ਉਰੇ ਨਹੀਂ ਭਰਨਾ ਹੈਗਾ ਟਰੱਕ। ਪਨਗਰੇਨ ਦੀ ਏਜੰਸੀ ਤੋਂ ਆਇਆ ਸੀ, ਪਨਗਰੇਨ ਦੀ ਸਪੈਸ਼ਲ।
ਨਹੀਂ, ਸਪੈਸ਼ਲ ਲੱਗੀ ਆ ਤੇ ਕਿੰਨੇ ਟਰੱਕ ਇਹਦੇ ਵਿੱਚ ਜਾਣੇ ਨੇ, ਕਿੱਥੇ ਜਾਣੇ ਨੇ, ਕੀ ਹੋਇਆ ਸਾਰਾ ਜੀ?
ਇਹ 'ਚ ਦੋ ਸੌ ਸੱਠ ਦੇ ਕਰੀਬ ਪੈਂਦਾ ਟਰੱਕ। ਛੋਟਾ ਲੋਡ ਹੈ, ਕਪੈਸਿਟੀ ਆਉਂਦੀ, ਕਪੈਸਿਟੀ ਦੇ ਹਿਸਾਬ ਨਾਲ ਪੈਂਦਾ। ਵੱਡਾ ਲੋਡ ਆਵੇ ਉਹਦੀ ਅਲੱਗ ਕਪੈਸਿਟੀ ਹੁੰਦੀ, ਛੋਟੇ ਦੀ ਅਲੱਗ ਕਪੈਸਿਟੀ ਹੁੰਦੀ।
ਕਿੰਨੀ ਆਉਂਦੀ ਹੈ ਟ੍ਰੇਨ ਦੇ ਵਿੱਚ?
ਦੋ ਸੌ ਸੱਠ ਟਰੱਕ ਆਉਂਦੇ ਨੇ।
ਜੇ ਆਪਾਂ ਗੱਲ ਕਰੀਏ ਕਿ ਟ੍ਰੇਨ 'ਚ ਤਾਂ ਮਾਲ ਲੋਡ ਹੋ ਚੁੱਕਿਆ ਸੀਗਾ, ਜਦੋਂ ਰੋਲਾ ਪਿਆ ਉਸ ਤੋਂ ਬਾਅਦ ਲਹਾਈ ਗਈ ਹੈ ਜੀ।
ਨਹੀਂ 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 ਲੋਡ ਨਹੀਂ, ਉਦੋਂ ਲੋਡ ਹੋ ਰਿਹਾ ਸੀਗਾ।
ਤੁਹਾਨੂੰ ਇਨਫੋਰਮੇਸ਼ਨ
ਤੁਹਾਨੂੰ ਇਨਫੋਰਮੇਸ਼ਨ ਕਦੋਂ ਮਿਲੀ?
ਸਾਨੂੰ ਪਤਾ ਚੱਲਿਆ ਲੇਬਰ ਦੇ ਨਾਲ ਦੀਆਂ ਦੱਸਿਆ ਵੀ ਇਹ ਮਾਲ ਗਲਤ ਹੈ। ਅਸੀਂ ਨਾਲ ਦੀਆਂ ਟਰੱਕ ਰੋਕੇ ਸਾਰੇ। ਟੈਕਨੀਕਲ ਵਾਲਾ ਜਿਹੜਾ ਸਟਾਫ ਹੈ, ਟੈਕਨੀਕਲ ਵਾਲਾ ਸਟਾਫ ਚੈੱਕ ਕਰਦਾ ਵੀ ਮਾਲ ਸਹੀ ਹੈ ਜਾਂ ਗਲਤ ਹੈ।
ਹਾਂਜੀ, ਅੱਛਾ ਜੀ।
ਅਸੀਂ ਤਾਂ ਲੋਡਿੰਗ ਵਾਲੇ ਹਾਂ ਤੇ ਉਹ ਟੈਕਨੀਕਲ ਵਾਲਿਆਂ ਨੇ ਚੈੱਕ ਕੀਤਾ ਤਾਂ ਅਸੀਂ ਬੁਲਾ ਲਿਆ ਨਾਲ ਦੇ ਨਾਲ ਵੀ ਆਓ, ਸਾਰਾ ਗਲਤ ਆ ਰਿਹਾ ਮਾਲ ਇਹ। ਉਹ ਚਾਰ ਟਰੱਕ ਸਾਡੇ ਚੈੱਕ ਕਰਾਏ, ਨਾਲ ਦੀਆਂ ਚਾਰ ਦੇ ਚਾਰ ਰਿਫੰਡ
ਕਿਹੜੇ ਆੜਤੀ ਤੇ ਤੁਹਾਨੂੰ ਮਾਲ ਆਇਆ ਜੀ?
ਇਹ ਨਾਮ
ਕੋਈ ਨਿੱਜੀ ਕੰਪਨੀ ਚੋਂ ਆਇਆ, ਆੜਤੀ ਦਾ ਕਿੱਥੋਂ ਆਇਆਗਾ?
ਖੜ ਜਾ ਇੱਕ ਮਿੰਟ।
ਆੜਤੀ ਦੇ, ਆੜਤੀ ਤੋਂ ਸਿੱਧਾ ਡਾਇਰੈਕਟ ਚੋਂ ਆ ਰਿਹਾ, ਅ, ਮਹਿਲਾ ਰੋਡ ਤੇ ਹੈ ਫੜ ਉਹਦਾ, ਉਹਦੇ ਪੱਠੇ ਦੇ ਸਾਹਮਣੇ।
ਕਿਹੜਾ ਆੜਤੀ? ਕੀ ਕੀ ਨਾਮ ਹੈ ਜੀ ਉਹਦਾ?
ਨਾਮ ਕੀ ਨਾਮ ਹੈ?
ਕੀ ਦੱਸ ਰਹੇ ਸੀ ਹੁਣੇ, ਦੱਸ ਦਿਓ ਨਾਮ ਉਹਨਾਂ ਨੂੰ।
ਨਾਮ ਦੱਸੀ, ਜਸਰਾਉ ਵਾਲੇ ਦੇ, ਜਸਰਾਉ ਵਾਲੇ ਦੇ।
ਜਸਰਾਓ, ਜਸਰਾਓ।
ਆਪਾਂ ਮਹਿਕਮੇ ਵੱਲੋਂ ਕੀ ਕਾਰਵਾਈ ਹੋ ਰਹੀ ਹੈ ਜੀ ਹੁਣ?
ਮੈਂ ਕਿ ਵੱਲੋਂ ਸਾਨੇ ਲਿਖ ਕੇ ਦੇਤਾ ਸਾਡੇ ਮੈਨੇਜਰ ਸਾਹਿਬ ਨੂੰ, ਸਾਨੇ ਰਿਫੰਡ ਕੀਤਾ ਉੱਥੇ ਨਾਲ ਦੀਆਂ ਜਦੋਂ ਵਾਪਸ ਭੇਜੇ ਟਰੱਕ ਜਿਹੜੇ ਸਾਡੇ ਮੈਨੇਜਰ ਸਾਹਿਬ ਅੱਗੇ ਡੀਐਮ ਸਾਹਿਬ ਨੂੰ ਦੇਣਗੇ, ਡੀਐਮ ਸਾਹਿਬ ਡੀਐਫਐਸਸੀ ਨੂੰ ਲਿਖ ਕੇ ਦੇਣਗੇ।
ਇੰਸਪੈਕਟਰ ਸਾਹਿਬ, ਜੇ ਮੰਨ ਲਓ ਕਿ ਮਾਲ ਤੁਹਾਨੂੰ ਨਾ ਇਨਫੋਰਮੇਸ਼ਨ ਮਿਲਦੀ, ਮਾਲ ਤਾਂ ਫਿਰ ਐਂ ਚਲੇ ਜਾਂਦਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਸੀਗਾ ਜੀ?
ਨਹੀਂ, ਅਸੀਂ ਤਾਂ ਨਾਲ।
ਸਰ, ਕੀ ਨਾਮ ਆ ਤੇ ਕੀ ਅਹੁਦਾ ਤੇ ਅੱਜ ਦਾ ਕੀ ਮਾਮਲਾ ਜੀ?
ਰਜੇਸ਼ ਬਾਂਸਲ ਮੇਰਾ ਨਾਮ ਹੈ ਜੀ, ਇੰਸਪੈਕਟਰ ਮੈਂ ਪਨਗਰੇਨ ਸੰਗਰੂਰ ਬਤੌਰ ਇੰਚਾਰਜ ਮੈਂ ਕੰਮ ਕਰ ਰਿਹਾ ਜੀ। ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚੋਂ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ 'ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ।
ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ ਸੰਗਰੂਰ ਦਾ ਆੜ੍ਹਤੀਆ ਸੀ, ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀਗੇ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫ ਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਛ ਟਰੱਕਾਂ ਦੇ ਵਿੱਚ ਪਾਈਆਂ ਗਈਆਂ ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ। ਤੇ ਉਹ ਸਿੱਧੇ ਉੱਥੋਂ ਆ ਰਹੀ ਹੈ ਪਚਵੰਜਾ ਹਜ਼ਾਰ ਬੋਰੀ, ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਦਾ ਉਹਨੇ ਗਲਤ ਕੰਮ ਕੀਤਾ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਜੇ ਵਜਨ ਦੀ ਗੱਲ ਕਰੀਏ ਇੰਸਪੈਕਟਰ ਸਾਹਿਬ, ਵਜਨ ਵੀ ਘੱਟ ਆ ਰਿਹਾ ਹੈ, ਇਹ ਇੱਕ ਇੱਕ ਬੋਰੀ ਸੱਤ ਸੱਤ ਅੱਠ ਕਿਲੋ ਵਜਨ ਘੱਟ ਹੈ।
ਬਿਲਕੁਲ। ਦੇਖੋ, ਜਿਹੜਾ ਵਜਨ ਹੈ, ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆੜ੍ਹਤੀ ਦੁਆਰਾ ਉਹਨੇ ਭਰਨਾ ਹੈ ਤੇ ਉਹਦੇ ਦੁਆਰਾ ਇਹਨੂੰ ਪੂਰਾ ਕੀਤਾ ਜਾਣਾ ਹੈ।
ਕੀ ਉਹਦੇ ਕੀ ਕਾਰਵਾਈ ਹੋਊਗੀ ਜੀ ਹੁਣ ਜਦੋਂ ਇਹ ਚੋਰੀ ਫੜੀ ਗਈ ਉਹਦੀ?
ਕਾਰਵਾਈ ਜੀ ਹਾਂ, ਟਰੱਕ ਵਾਪਸ ਭੇਜੇ ਗਏ ਨੇ।
ਟਰੱਕ ਵਾਪਸ ਭੇਜ ਦੇ ਜੀ। ਕਿਉਂ ਭੇਜੇਗੀ? ਉਹਦੀ ਕਾਰਵਾਈ ਕਦੋਂ ਹੋਊਗੀ?
ਕਿਉਂਕਿ ਕਾਰਵਾਈ ਤੋਂ ਬਾਅਦ ਹੀ ਹੋਣਾ ਜੀ। ਟਰੱਕ ਦੇਖੋ ਸਪੈਸ਼ਲ ਜਾਣੀ ਹੈ ਦੂਜੀ ਸਟੇਟ ਦੇ ਵਿੱਚ, ਇਹਦੇ ਵਿੱਚ ਆਪਾਂ ਉਹ ਮਾਲ ਤਾਂ ਜਿਹੜਾ ਫੜਿਆ ਗਿਆ ਉਹ ਤਾਂ ਨਹੀਂ ਭੇਜਿਆ ਜਾ ਸਕਦਾ।
ਜਦੋਂ ਟਰੱਕ ਆਉਂਦੇ ਨੇ, ਕਿ ਚੈੱਕ ਨਹੀਂ ਕੀਤਾ ਜਾਂਦਾ ਉਹਨਾਂ ਦਾ weight ਜਦੋਂ ਬੋਗੀਆਂ ਦੇ ਵਿੱਚ?
ਉਹ ਕੱਲੀ ਕੱਲੀ ਬੋਰੀ ਚੈੱਕ ਕਰਨਾ ਕੋਈ ਸੰਭਵ ਨਹੀਂ ਹੈ। ਵਜਨ ਚੈੱਕ ਕੀਤਾ, ਟਰੱਕ ਦਾ ਪੂਰੇ ਦਾ ਵਜਨ ਕੀਤਾ ਜਾਂਦਾ
ਨਹੀਂ, ਟਰੱਕ
ਨਹੀਂ ਸਰ, ਜਿਹੜੀ ਇਹ ਗੱਡੀ ਭਰੀ ਖੜੀ ਆ, ਇਹਦਾ ਕੀ ਹੋਊਗਾ ਜੀ?
ਜੀ।
ਇਹਨਾਂ ਦੀਆਂ ਬੁੱਗੀਆਂ ਚੈੱਕ ਕਰੀਆਂ ਜਾਣੀਆਂ
ਕਿਹੜੇ ਕਿਹੜੇ ਜੀ?
ਬਾਕੀ ਬੋਗੀਆਂ ਦਾ।
ਜਿਹੜੀ ਇਹ ਗੱਡੀ
ਆ ਜਿਹੜੀ ਇਹ
ਜਿਹੜਾ ਮਾਲ
ਹੁਣ ਭਰੀ ਖੜੀ ਆ।
ਮਾਲ ਗੱਡੀ ਭਰੀ ਹੈ।
ਗੱਡੀ ਭਰੀ ਖੜੀ ਹੈ ਜੀ।
ਨਹੀਂ ਨਹੀਂ, ਇਹਦਾ ਇਹਦੀ ਚੈਕਿੰਗ ਹੈ।
ਇਹਨਾਂ ਵਿੱਚ ਵੀ ਘੱਟ ਹੈ ਜੀ।
ਕਿਹਦੇ ਜੀ
ਉਹ ਯਾਰ ਖੜ ਜਾ ਯਾਰ। ਜੇ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਮਾਲ ਗੱਡੀ ਭਰੀ ਪਈ ਹੈ, ਕੀ ਇਹ ਚੈਕਿੰਗ ਹੋਊਗੀ ਜੀ ਇਹਦੀ ਦੁਬਾਰੇ?
ਭਰੀ ਪਈ ਹੈ? ਦੇਖੋ, ਤੁਸੀਂ ਤੁਸੀਂ ਗੱਲ ਨੂੰ ਥੋੜ੍ਹਾ ਸਮਝੋ ਵੀ ਇਹ ਇੱਕ ਹਰੇਕ ਟਰੱਕ ਦਾ ਕੰਡਾ ਖਾਲੀ ਭਰੇ ਦਾ ਹੋ ਕੇ ਆਉਂਦਾ।
ਉਹ ਇਹ ਸਾਹਮਣੇ ਤਾਂ ਆਉਣ ਲੱਗੇ ਕਿ ਅਸੀਂ ਇਹਨਾਂ ਚੀਜ਼ਾਂ ਦੀ ਕੇਅਰ ਕਰਨ ਲੱਗੇ। ਅੱਜ ਇੱਥੇ ਮੈਸੇਜ ਗਿਆ ਸਾਨੂੰ, ਇੱਥੋਂ ਹੀ ਜਿਹੜੀ ਲੇਬਰ ਸੀਗੀ ਉਹਨਾਂ ਨੇ ਵੀਡੀਓ ਭੇਜੀ ਬਣਾ ਕੇ ਵੀ ਇੱਥੇ ਟਰੱਕ ਆਏ ਆ ਜਿਨ੍ਹਾਂ ਵਿੱਚ ਘੱਟ ਵਜਨ ਵਾਲਾ ਆ ਤੇ ਫੂਸ ਭਰਿਆ ਹੋਇਆ ਕਣਕ ਦੀ ਜਗ੍ਹਾ ਤੇ। ਇਹ ਗੁਜਰਾਤ ਦੇ ਆ ਰਹੀ ਹੈ ਟ੍ਰੇਨ ਔਰ ਪਨਗਰੇਨ ਦਾ ਜਿਹੜਾ ਸਮਾਨ ਹੈ ਪੰਜਾਬ ਗਵਰਨਮੈਂਟ ਦਾ, ਠੀਕ ਹੈ। ਤੇ ਉਹ ਤਾਂ ਇੱਕ ਕ੍ਰਾਈਮ ਅੱਡ ਹੋ ਗਿਆ ਕਿ ਚਾਰ ਟਰੱਕ ਇੱਥੋਂ ਵਾਪਸ ਗਏ ਹੈ, ਕਿਹਨੇ ਭੇਜੇ ਸੀ, ਵੇਟ ਕਿਵੇਂ ਉਹਦਾ ਪੂਰਾ ਹੋਇਆ ਸੀਗਾ, ਉਹ ਇੱਕ ਅਲੱਗ ਜਾਂਚ ਦਾ ਵਿਸ਼ਾ ਹੈ ਜਿਹੜਾ ਕੰਮ ਹੈ ਪੁਲਿਸ ਨੇ ਕਰਨਾ। ਜੇ ਇੱਥੋਂ ਦੀ ਪੁਲਿਸ ਨੇ ਨਹੀਂ ਕਰਨਾ ਤਾਂ ਰੇਲਵੇ ਪੁਲਿਸ ਕਰ ਲੂਗੀ, ਜੁਰਿਸਡਿਕਸ਼ਨ ਪੁਲਿਸ ਰੇਲਵੇ ਪੁਲਿਸ ਦੀ 'ਚ ਅਸੀਂ ਖੜੇ ਹਾਂ, ਠੀਕ ਹੈ। ਉਹ ਕੰਮ ਹੈ ਉਹਨਾਂ ਦਾ ਦੇਖਣਾ ਕਿ ਇਹ ਕਿਹਦੇ ਟਰੱਕ ਆਏ ਸੀ ਤੇ ਕੀ ਜਿਹੜਾ ਹੈਗਾ ਇਹਦੇ ਤੇ ਅਗਲੀ ਕਾਰਵਾਈ ਕਰਨੀ ਬਣਦੀ ਹੈ। ਈਵਨ ਇਸ ਦੇ ਬਾਵਜੂਦ ਵੀ ਡੀਸੀ ਜਿਹੜਾ ਸੰਗਰੂਰ ਹੈ ਉਹ ਓਵਰਆਲ ਜਿਹੜਾ ਹੈਗਾ ਉਹ ਇੰਚਾਰਜ ਹੈ, ਬੇਸ਼ੱਕ ਕੋਈ ਜੁਰਿਸਡਿਕਸ਼ਨ ਰੇਲਵੇ ਦੀ ਵੀ ਹੋਵੇ ਤੇ ਅਦਰਵਾਈਜ਼ ਜਿਹੜਾ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਸੰਵਿਧਾਨਕ ਜਿਹੜੀ ਕਨਸਟੀਟਿਊਸ਼ਨ ਉਹ ਡੀਸੀ ਦੀ ਹੈ, ਉਹਨੇ ਦੇਖਣਾ ਹੈ ਕ੍ਰਾਈਮ ਹੋਇਆ ਉਹਦੇ ਏਰੀਆ 'ਚ ਹੋਇਆ, ਬੇਸ਼ੱਕ ਕਿਸੇ ਨੂੰ ਲਿਖ ਕੇ ਭੇਜਣਾ ਪਵੇ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਇੱਥੇ ਮੌਕੇ ਤੇ ਆਏ ਹਾਂ, ਆਹ ਲੇਬਰ ਇੱਥੇ ਲੋਡ ਕਰ ਰਹੀ ਸੀ, ਟਰੱਕ ਉਹ ਚਲਾ ਗਿਆ ਇਹਦੀ ਖਾਲੀ ਕਰਕੇ, ਇਹਦੇ 'ਚੋਂ ਅਸੀਂ ਬਾਹਰ ਕਢਵਾਏ ਹੈ ਜਿਹੜੇ ਗੱਟੇ ਹੈਗੇ, ਤੇ ਉਹ ਇਹ 'ਚ ਦੋ ਅਸੀਂ ਵੇਟ ਕੀਤੇ ਹੈ, ਇੱਕ ਤਰਤਾਲੀ ਕਿਲੋ ਹੈ, ਇੱਕ ਚੁਤਾਲੀ ਕਿਲੋ, ਜਦ ਕਿ ਹੋਣਾ ਚਾਹੀਦਾ ਪੰਜਾਹ ਕਿਲੋ ਛੇ ਸੌ ਪੰਜਾਹ ਗ੍ਰਾਮ, ਇੰਨਾ ਹੀ ਹੈ, ਪੰਜਾਹ ਛੇ ਸੌ ਪੰਜਾਹ ਕਿ ਸੱਤ ਸੌ ਸਮਥਿੰਗ, ਪੰਜਾਹ ਪੰਜ ਸੌ ਅੱਸੀ ਜਾਂ ਸੱਤ ਸੌ ਅੱਸੀ ਕੋਈ ਚਾਹੀਦਾ।
ਪੰਜ ਸੌ ਅੱਸੀ ਸ਼ਾਇਦ।
ਤਾਂ ਸੱਤ ਸੱਤ ਕਿਲੋ ਅੱਠ ਅੱਠ ਕਿਲੋ ਜਿਹੜਾ ਹੈਗਾ ਇਹਦੇ 'ਚ ਵੇਟ ਹੀ ਘੱਟ ਹੈ। ਪਹਿਲਾਂ ਤਾਂ ਇਹ 'ਚ ਹੈ ਕੀ ਇਹ ਵੀ ਖੋਲ੍ਹ ਕੇ ਵੇਖਾਂਗੇ। ਤੇ ਇਹ ਪੰਜਾਬ ਦੀ ਕਿਸਾਨੀ ਨਾਲ ਇਸ ਤੋਂ ਵੱਡਾ ਧੱਕਾ ਕੀ ਹੈ? ਜਿਹੜਾ ਅੰਨਦਾਤਾ ਉਹ ਤਾਂ ਰੁਲਦਾ ਫਿਰਦਾ, ਧੱਕੇ ਖਾਂਦਾ ਫਿਰਦਾ, ਠੀਕ ਹੈ। ਆਹ ਜਿਹੜੇ ਠੱਗ ਵਿਚਾਲੇ ਬੈਠੇ ਹੈ ਤੇ ਆਹ ਇੱਥੇ ਆਹ ਕੁਛ ਸੱਤ ਸੱਤ ਕਿਲੋ ਜਿਹੜਾ ਹੈਗਾ ਕਿ ਕਿਹੜੇ ਖਾਤੇ 'ਚ ਜਾਊਗਾ ਇਹ?